ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਆਕਾਸ਼ ਆਟੋ ਵਰਕਸ, ਏਰੀਆ ਸਹੂਵਾਲਾ ਸਿਰਸਾ। ਮੋਟਰਸਾਈਕਲ ਸਕੂਟੀਆਂ ਦਾ ਕੰਮ ਤਸੱਲੀ ਬਖਸ਼ ਕਰਵਾਉਣ ਦੇ ਲਈ ਮਿਲੋ। 9729568398 ਇਹ ਵੀਰ ਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਆਪਣਾ ਤਸੱਲੀ ਬਖਸ਼ ਕੰਮ ਮੋਟਰਸਾਈਕਲ ਸਕੂਟੀਆਂ ਦਾ ਕਰਾ ਸਕਦੇ ਹੋ। ਪ੍ਰੀਤ 6049 ਟਰੈਕਟਰ ਵਿਕਾਊ ਹੈ ਜੀ। ਟਰੈਕਟਰ ਦਾ ਮਾਡਲ 2011, ਇੰਜਨ ਗੇਅਰ ਦਾ ਓਕੇ ਹੈ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਜੀ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਰੇਟ ਦੀ ਗੱਲ ਕਰੀਏ 2,75,000, ਏਰੀਆ ਪਿੰਡ ਨਿਹਾਲ ਸਿੰਘ ਵਾਲਾ। 9886627705 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪ੍ਰੀਤ 6049 ਟਰੈਕਟਰ 2,75,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ। ਏਰੀਆ ਪਿੰਡ ਤਲਵੰਡੀ ਮਸੀਆਂ, ਜ਼ਿਲ੍ਹਾ ਮੋਗਾ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ, ਇੱਕ ਵਾਰ ਇਸ ਵੀਰ ਦੇ ਨਾਲ ਕੰਟੈਕਟ ਜ਼ਰੂਰ ਕਰੇ। 7355652330 ਇਸ ਵੀਰ ਦਾ ਨੰਬਰ ਹੈ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ ਦਾ ਮਾਡਲ 2011, ਗੱਡੀ ਪੰਜਾਬ ਨੰਬਰ ਹੈ, ਸਾਰੀ ਓਕੇ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ। ਪੰਜਾਬ ਨੰਬਰ ਹੈ ਗੱਡੀ ਤੇ ਕਾਗਜ਼ ਵਗੈਰਾ ਪੂਰੇ ਨੇ। ਏਸੀ ਹੀਟਰ ਵਧੀਆ ਚੱਲਦਾ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ। 2,75,000 ਗੱਡੀ ਦਾ ਰੇਟ ਹੈ। ਏਰੀਆ ਮਹਿਤਾ ਚੌਕ, 11 ਮਾਡਲ ਹੈ। 8427808429 ਇਸ ਨੰਬਰ ਤੇ ਗੱਡੀ ਨੂੰ ਖਰੀਦ ਸਕਦੇ ਹੋ। KS ਦਾ ਰੀਪਰ ਵਿਕਾਊ ਹੈ ਜੀ। ਰੀਪਰ 2023 ਮਾਡਲ ਹੈ, ਸਿਰਫ 60 ਟਰਾਲੀਆਂ ਬਣਾਈਆਂ ਨੇਗੀਆਂ। ਏਰੀਆ ਮੁਕਤਸਰ ਸਾਹਿਬ ਹੈ। ਰੇਟ ਹੈ 3,25,000 ਰੁਪਏ ਡਿਮਾਂਡ, 3,25,000 ਰੁਪਏ ਡਿਮਾਂਡ ਰੱਖੀ ਗਈ ਹੈ। 98724 50561, 82888 19872, ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ KS ਦਾ ਰੀਪਰ ਹੈ ਜਿਹੜਾ ਤੁਸੀਂ 3,25,000 ਚ ਖਰੀਦ ਸਕਦੇ ਹੋ। ਚਾਰ ਚਕੋਰਾਂ ਵਿਕਾਊ ਨੇ ਜੀ। ਏਰੀਆ ਪਿੰਡ ਹਰਦੋਵਾਲ, ਰਾਮਦਾਸ ਰੋਡ। ਰੇਟ ਹੈ ਜੀ 2000 ਰੁਪਏ ਚਾਰਾਂ ਦਾ। ਨੰਬਰ ਨੋਟ ਕਰ ਲਓ, 99687 12933। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚਾਰ ਚਕੋਰਾਂ 2000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਜੇਕਰ ਪਸੰਦ ਆਈ ਤਾਂ ਸ਼ੇਅਰ ਲਾਜ਼ਮੀ ਕਰ ਦਿਓ। fortuner ਗੱਡੀ ਵਿਕਾਊ ਹੈ ਜੀ। 2016 ਮਾਡਲ ਗੱਡੀ ਹੈ, ਏਰੀਆ ਰਾਏਕੋਟ, ਪਾਸਿੰਗ 31 ਤੱਕ ਹੈ, ਟਾਇਰ 80% ਨੇ। 2031 ਤੱਕ ਪਾਸਿੰਗ ਹੈ, 80% ਟਾਇਰ ਨੇ, ਰਾਏਕੋਟ ਦੇ ਵਿੱਚ ਗੱਡੀ ਖੜੀ ਹੈ। ਰੇਟ ਦੀ ਗੱਲ ਕਰੀਏ ਤਾਂ 15,25,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਗੱਲਬਾਤ ਕਰਕੇ ਗੱਡੀ ਦੀ ਡੀਲ ਕਰ ਸਕਦੇ ਹੋ। 83603 06475।
ਕੋਈ ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ ਤੇ ਸੰਗਰੂਰ ਏਰੀਏ 'ਚ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ। ਇਸ ਵੀਰ ਨੂੰ ਜ਼ਮੀਨ ਠੇਕੇ ਤੇ ਚਾਹੀਦੀ ਹੈ ਇਹਨਾਂ ਏਰੀਆ ਦੇ ਵਿੱਚ। 90560 46368 ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਅਲਟੋ ਗੱਡੀ ਵਿਕਾਊ ਹੈ ਜੀ, 8 ਮਾਡਲ ਹੈ, 95,000 ਰੇਟ ਮੰਗੇ, ਏਰੀਆ ਭਿੰਡੀਆਂ ਅੰਮ੍ਰਿਤਸਰ। ਟਾਇਰ ਨਵੇਂ ਨੇ, ਗੱਡੀ ਦਾ ਨੰਬਰ ਪੰਜਾਬ ਹੈ ਤੇ 95,000 ਰੇਟ ਮੰਗਿਆ, 2008 ਮਾਡਲ ਗੱਡੀ ਹੈ ਜੀ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। 9814937361 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਹੜੰਬਾ ਵਿਕਾਊ ਹੈ ਜੀ, ਏਰੀਆ ਰਾਮਪੁਰਾ, ਰੇਟ ਫੋਨ ਤੇ ਦੱਸਣਗੇ। ਹੜੰਬਾ ਵਿਕਾਊ ਹੈ ਜੀ, ਰਾਮਪੁਰਾ ਏਰੀਆ, ਰੇਟ ਫੋਨ ਤੇ ਦੱਸਣਗੇ ਜੀ। ਫੋਨ ਨੰਬਰ ਤੁਸੀਂ ਨੋਟ ਕਰ ਲਓ। ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। 9465409473 ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਕੇ ਹੜੰਬਾ ਤੁਸੀਂ ਖਰੀਦ ਸਕਦੇ ਹੋ। swaraj 735 tractor ਵਿਕਾਊ ਹੈ ਜੀ, 1991 ਮਾਡਲ ਹੈ, 50% ਟਾਇਰਾਂ ਦੀ ਕੰਡੀਸ਼ਨ ਹੈ, ਪਹਿਲੇ ਨਾਂ ਹੈ, ਏਰੀਆ ਜੀ ਅਕਲੀਆ ਬਠਿੰਡਾ, ਰੇਟ 1,30,000, ਇੰਜਨ ਨਵਾਂ ਹੋਇਆ। 9464909860, 9464909860 ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj tractor ਨੂੰ ਖਰੀਦ ਸਕਦੇ ਹੋ। ਰਾਜਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, 2021 ਮਾਡਲ ਹੈ, ਏਰੀਆ Talwandi Sabo, ਰੇਟ ਹੈ ਜੀ 2,60,000, 2,60,000 ਰੁਪਏ ਰੇਟ ਰੱਖਿਆ ਗਿਆ ਜੀ, 2021 ਮਾਡਲ ਹੈ। 9464472633 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰਾਜਾ ਤੂੜੀ ਵਾਲਾ ਰੀਪਰ 2021 ਮਾਡਲ 2,60,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। HMT 4922 tractor ਵਿਕਾਊ ਹੈ ਜੀ, 2001 ਮਾਡਲ ਹੈਗਾ, ਪੰਜਾਬ ਨੰਬਰ ਹੈ, ਏਰੀਆ ਪਿੰਡ ਚੱਕ ਪੱਖੀ ਫਾਜ਼ਿਲਕਾ, ਰੇਟ 1,70,000। ਬਾਕੀ ਤੁਸੀਂ ਮੌਕੇ ਤੇ ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। 90390 3028 ਇਸ ਨੰਬਰ ਤੇ ਖਰੀਦ ਸਕਦੇ ਹੋ। ਬੱਕਰਾ ਵਿਕਾਊ ਹੈ ਜੀ, ਰੇਟ ਹੈ 16,000। ਬੱਕਰਾ ਵਿਕਾਊ ਹੈ ਜੀ, 16,000 ਰੁਪਏ ਰੇਟ ਮੰਗਿਆ, ਏਰੀਆ ਪਿੰਡ ਗੈਰੀ ਬੁੱਟਰ ਬਠਿੰਡਾ। 88377 35349 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੱਕਰਾ ਜਿਹੜਾ 16,000 ਰੁਪਏ 'ਚ ਖਰੀਦ ਸਕਦੇ ਹੋ। ਦੂਜੇ ਸੂਏ ਸੂਣ ਵਾਲੀ ਗਾਂ ਵਿਕਾਊ ਆ, 10 ਦਿਨ ਰਹਿੰਦੇ ਨੇ ਸੂਣ 'ਚ, ਪਿਛਲੇ ਸੂਏ 25 ਲੀਟਰ ਦੁੱਧ ਦਿੱਤਾ ਸੀ, ਏਰੀਆ ਸ਼ਹਿਰ ਅਮਰਗੜ੍ਹ, ਫੁੱਲ ਗਰੰਟੀ ਹੈ। 99145 48554 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੂਜੇ ਸੂਏ ਸੂਣ ਵਾਲੀ ਗਾਂ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ, ਸਾਰੀ ਵੀਡੀਓ ਜਾਣਕਾਰੀ ਦਿੱਤੀ ਹੁੰਦੀ ਹੈ।
34 ਕਿੱਲੇ ਜ਼ਮੀਨ ਲੈ ਕੇ ਆਏ ਹਾਂ ਜੀ। ਕਈ ਵੀਰਾਂ ਦੀ ਡਿਮਾਂਡ ਸੀਗੀ ਕਿ ਬਰਨਾਲੇ ਭਦੌੜ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਸੀ ਉਹਨਾਂ ਨੂੰ, ਸੋ ਉਹਨਾਂ ਵੀਰਾਂ ਦੇ ਲਈ ਅਸੀਂ ਅੱਜ ਜ਼ਮੀਨ ਲੈ ਕੇ ਆਏ ਹਾਂ ਜੀ। 34 ਕਿੱਲੇ ਜ਼ਮੀਨ ਹੈ ਜੀ, 5 ਮੋਟਰ ਕਨੈਕਸ਼ਨ ਲੱਗੇ ਨੇ, ਨਹਿਰੀ ਪਾਣੀ ਵੀ ਹੈ। ਏਰੀਆ ਹੈਗਾ ਜੀ ਭਦੌੜ ਬਰਨਾਲਾ। ਭਦੌੜ ਬਰਨਾਲਾ ਏਰੀਆ ਦੇ ਵਿੱਚ 34 ਕਿੱਲੇ ਜ਼ਮੀਨ ਵਿਕਾਊ ਆ, 5 ਮੋਟਰ ਕਨੈਕਸ਼ਨ ਲੱਗੇ ਹੋਏ ਨੇ, ਨਹਿਰ ਦਾ ਪਾਣੀ ਹੈ। 40 ਲੱਖ ਰੁਪਏ ਰੇਟ ਹੈ ਜੀ ਕਿੱਲੇ ਦਾ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਜ਼ਮੀਨ ਦੀ ਡੀਲ ਕਰ ਸਕਦੇ ਹੋ। 9872784692 ਇਹ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ ਆ ਜਿਹੜੀ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚ ਸਕੇ ਜੋ ਬਰਨਾਲੇ ਵੱਲ ਜ਼ਮੀਨ ਲੈਣ ਦੇ ਚਾਹਵਾਨ ਸੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਸੋ ਕੁਝ ਕੁ ਵੀਰ ਹੁੰਦੇ ਨੇ ਫੋਟੋਆਂ ਭੇਜ ਕੇ ਅੱਗੇ ਕੁਝ ਦੱਸਦੇ ਨਹੀਂ, ਸੋ ਵੀਰਾਂ ਨੂੰ ਬੇਨਤੀ ਹੈ ਜੀ ਜਾਣਕਾਰੀ ਸਾਰੀ ਹੀ ਭੇਜਿਆ ਕਰੋ, ਰੇਟ, ਏਰੀਆ, ਨੰਬਰ ਸਾਰਾ ਕੁਝ ਚੈੱਕ ਕਰਕੇ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ ਅਤੇ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਵਿਕ ਸਕੇ। ਸੋ ਜਾਣਕਾਰੀ ਸਾਰੀ ਚੈੱਕ ਕਰਕੇ ਭੇਜਿਆ ਕਰੋ ਜੀ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਮੋਟਰ ਕਨੈਕਸ਼ਨ, ਜ਼ਮੀਨ, ਪਲਾਟ, ਕੋਠੀਆਂ, ਘਰ, ਗੱਡੀਆਂ, ਖੇਤੀਬਾੜੀ ਵਾਲੇ ਸੰਦ ਤੁਹਾਨੂੰ ਚਾਹੀਦੇ ਨੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਸੋ ਵੀਰਾਂ ਨੂੰ ਬੇਨਤੀ ਹੈ ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਭੇਜਿਆ ਕਰੋ ਜੀ। ਸੋ ਵੀਡੀਓ ਨੂੰ ਸ਼ੇਅਰ, ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।